ਭਗਤ ਸਿੰਘ ਦੀ ਸ਼ਹੀਦੀ ਦਾ Udham Singh ਤੇ ਬਹੁਤ ਡੂੰਘਾ ਅਸਰ ਹੋਇਆ। ਮੰਨਿਆ ਜਾਂਦਾ ਹੈ ਕਿ ਜਦੋਂ Udham Singh ਨੂੰ ਪੁੱਛਿਆ ਜਾਂਦਾ ਸੀ ਕਿ ਤੁਹਾਡਾ ਧਰਮ ਕੀ ਹੈ, ਉਹ ਆਪਣੇ ਵਾਲਟ ਵਿੱਚ ਪਈ ਭਗਤ ਸਿੰਘ ਦੀ ਫੋਟੋ ਦਿਖਾ ਕੇ ਕਹਿੰਦਾ ਸੀ, ਮੈਂ ਸਿਰਫ ਇਹ ਸੂਰਮੇ ਨੂੰ ਮੰਨਦਾ। ਇਸੇ ਸਾਲ ਉੱਨੀ ਸੌ ਇਕੱਤੀ ਨੂੰ Udham Singh ਨੂੰ ਜੇਲ੍ਹ ਤੋਂ ਰਿਹਾਈ ਮਿਲੀ। ਜੇਲ੍ਹ ਚੋਂ ਨਿਕਲਦੇ ਹੀ Udham Singh ਨੇ ਵਾਪਸ ਲੰਡਨ ਜਾਣ ਦੀ ਤਿਆਰੀ ਸ਼ੁਰੂ ਕੀਤੀ ਤੇ ਉੱਨੀ ਸੌ ਚੌਂਤੀ ਵਿੱਚ Udham Singh ਇੰਗਲੈਂਡ ਪਹੁੰਚ ਗਿਆ। ਇੰਗਲੈਂਡ ਪਹੁੰਚਣ ਲਈ Udham Singh ਨੇ ਫੇਕ ਪਾਸਪੋਰਟ ਬਣਵਾਇਆ ਤੇ ਇਹ ਤੋਂ ਬਾਅਦ Udham Singh ਇੰਗਲੈਂਡ ਵਿੱਚ ਆਪਣੇ ਨਵੇਂ ਨਾਮ ਨਾਲ ਰਹਿਣ ਲੱਗਿਆ, ਜੋ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਇਹ ਨਾਮ ਯੂਜ਼ ਕਰਨ ਦਾ ਸਿਰਫ ਇੱਕ ਕਾਰਨ ਸੀ ਕਿ ਡਿਵਾਈਡ ਐਂਡ ਰੂਲ ਕਰਨ ਵਾਲੀ ਅੰਗਰੇਜ਼ ਸਰਕਾਰ ਨੂੰ ਸਾਰੇ ਧਰਮਾਂ ਦੀ ਯੂਨਿਟੀ ਨੂੰ ਦਿਖਾਇਆ ਜਾਵੇ। ਮਾਰਚ ਉੱਨੀ ਸੌ ਚਾਲੀ ਵਿੱਚ ਆਇਆ ਉਹ ਦਿਨ ਜਦੋਂ Udham Singh ਅੱਗੇ ਉਹਨਾਂ ਦੀ ਮੰਜ਼ਿਲ ਖੜ੍ਹੀ ਸੀ। ਇਹ ਹੈ ਲੰਡਨ ਦਾ ਕੈਕਸਟਨ ਹਾਲ ਤੇ ਇੱਥੇ ਹੀ ਇੱਕ ਮੀਟਿੰਗ ਸੀ ਜਿੱਥੇ ਓਡਵਾਇਰ ਸਪੀਚ ਦੇ ਰਿਹਾ ਸੀ। ਇਸੇ ਮੀਟਿੰਗ ਵਿੱਚ Udham Singh ਓਡਵਾਇਰ ਨੂੰ ਦੇਖ ਰਿਹਾ ਸੀ। ਮੀਟਿੰਗ ਖਤਮ ਹੁੰਦੇ ਹੀ ਜਦੋਂ ਓਡਵਾਇਰ ਸਟੇਜ ਤੋਂ ਥੱਲੇ ਆਇਆ ਤਾਂ Udham Singh ਨੇ ਪੁਲਿਸ ਨਾਲ ਭਰੇ ਕੈਕਸਟਨ ਹਾਲ ਵਿੱਚ।